ਨੂੰ ਬਹੁਤ ਸਦਮਾ ਤੇ ਤੇ
ਹੈਲੋ ਸਰ, ਕੀ ਮਾਮਲਾ ਕੀ ਹੋਇਆ ਸੀ? ਥੋੜਾ ਸਰ, ਥੋੜਾ ਜਿਹਾ ਬਰੀਫ ਕਰ ਦਿਓ।
ਬਾਈਟਾਂ ਦੇਣ ਦਾ ਟਾਈਮ ਨਹੀਂ ਹੈ ਜੀ ਇਹ। ਕਿਸੇ ਨੂੰ ਆਥੋਰਾਈਜ਼ ਨਹੀਂ ਕੀਤਾ ਗਿਆ ਜੀ ਹਾਲੇ ਇਸ ਮਸਲੇ ਤੇ ਗੱਲ ਕਰਨ ਲਈ। ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਸਾਰਾ ਕੁਝ ਤੁਹਾਨੂੰ ਬਰੀਫ ਕਰਨਗੇ।
ਲੇਕਿਨ ਪਰਿਵਾਰ ਪਰਿਵਾਰ ਸੰਤੁਸ਼ਟ ਨਹੀਂ ਹੈਗਾ ਜੀ ਕਾਰਵਾਈ ਤੋਂ।
ਪਾਸਟਰਾਂ ਦੀ ਆਪਸੀ ਰੰਜਿਸ਼,
ਪਤਾ ਨਹੀਂ ਉਹਨਾਂ ਦੀ ਰੰਜਿਸ਼ ਸੀਗੀ ਕਿ ਕਿਹਦੀ ਸੀਗੀ, ਸਾਨੂੰ ਉਹਨਾਂ ਦੀ ਹੋਣੀ ਆ। ਮੇਰਾ ਭਰਾ ਕਿਤੇ ਕਦੇ ਕਿਸੇ ਨਾਲ ਨਹੀਂ ਲੜਦਾ ਸੀ, ਕਦੇ ਕਿਸੇ ਨਾਲ, ਕਦੇ ਕਿਸੇ ਨੂੰ ਮਾੜਾ ਨਹੀਂ ਬੋਲਿਆ ਉਹਨੇ।
ਨਹੀਂ ਤਾਂ ਪਾਸਟਰ ਸੀਗੇ, ਇਹਨਾਂ ਦੀ ਕੀ ਰੰਜਿਸ਼ ਹੋ ਸਕਦੀ ਕਿਸੇ ਨਾਲ?
ਹੈਂ, ਪਤਾ ਨਹੀਂ ਕੀ ਰੰਜਿਸ਼ ਹੋ ਸਕਦੀ ਆ, ਪਤਾ ਨਹੀਂ ਮੈਨੂੰ ਤਾਂ।
ਕੋਈ ਜਗ੍ਹਾ ਦੀ ਰੰਜਿਸ਼ ਹੋਣੀ ਹੈ।
ਛੋਟ ਲੈ ਯਾਰ ਗੱਡੀ ਦੇ, ਛੋਟ ਲੋ ਗੱਡੀ ਤੋਂ।
ਵੀਰੇ, ਮਾਮਲਾ ਉਹੀ ਹੈ ਜਿਹੜਾ ਜਲੰਧਰ ਆਪਣੇ ਅਟੈਕ ਹੋਇਆ ਸੀਗਾ ਚਰਚ ਦੇ ਉੱਤੇ। ਬਹੁਤ ਸਾਰੇ ਬੰਦਿਆਂ ਨੇ ਆ ਕੇ ਚਰਚ ਤੇ ਅਟੈਕ ਕੀਤਾ ਸੀ।
ਕਿਹੜੀ ਚਰਚ ਤੇ ਜੀ?
ਚਰਚ ਦਾ ਨਾਮ ਕੀ?
ਚਾਚਾ ਸੰਤ ਫੈਰਿਸ।
ਸੰਤ ਫੈਰਿਸ ਚਰਚ ਤੇ, ਹਾਂ, ਉਹਦੇ ਤੇ ਕੀਤਾ ਸੀਗਾ। ਉਹਦੇ 'ਚ ਕਾਫੀ ਇਹ ਅ, ਮਤਲਬ ਬੰਦਿਆਂ ਨੇ ਆ ਕੇ ਜਦੋਂ ਅਟੈਕ ਕੀਤਾ ਸੀਗਾ, ਕਾਫੀ ਬੰਦਿਆਂ ਦੇ ਸੱਟਾਂ ਵੱਜੀਆਂ ਸੀ ਤੇ ਇੱਕ ਪਾਸਟਰ ਸੀਗੇ ਸਾਡੇ ਜਿਹੜੇ ਲੰਬੀ ਪਿੰਡ ਤੋਂ ਸੀਗੇ, ਉਹਨਾਂ ਦੇ ਵੀ ਬਹੁਤ ਸੱਟਾਂ ਵੱਜੀਆਂ ਸੀ। ਅੱਜ ਉਹਨਾਂ ਦੀ ਡੈਥ ਹੋ ਗਈ।
ਤੇ ਕਿੰਨੀ ਤਰੀਕ ਨੂੰ ਜਿਹੜਾ ਇਹ ਹੋਇਆ ਸੀ ਅਟੈਕ?
ਮੈਨੂੰ ਉਸ ਦਾ ਹੋ ਗਿਆ ਕਾਫੀ ਮਹੀਨਾ ਹੀ ਹੋ ਗਿਆ, ਮਹੀਨਾ ਹੀ ਹੋ ਗਿਆ ਇਸ ਗੱਲ ਨੂੰ।
ਇਹ ਪੂਰੇ ਮਹੀਨਾ ਮਹੀਨਾ ਹੋ ਗਿਆ ਤੇ ਪਹਿਲਾਂ ਹਾਂ
ਤੇ ਮਹੀਨਾ ਹੋਣ ਤੋਂ ਬਾਅਦ ਇਹ ਪਹਿਲਾਂ ਜਲੰਧਰ ਉੱਥੇ ਸੀਗੇ ਦਾਖਲ, ਅੱਜ ਸੀਐਮਸੀ ਰਾਤ ਲੈ ਕੇ ਆਂਦੇ ਆ, ਪਤਾ ਨਹੀਂ ਦੋ ਦੋ ਕੁ ਦਿਨ ਹੋ ਗਏ ਸੀ ਉੱਥੇ ਸੀਗੇ ਤੇ ਅੱਜ ਉਹਨਾਂ ਦੀ ਡੈਥ ਹੋ ਗਈ।
ਹਾਂਜੀ ਇਹਨਾਂ ਨੇ
ਇਹ ਕੀ ਨਾਮ ਕੀ ਸੀਗਾ ਇਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਹੈ?
ਪਾਸਟਰ ਜੀ ਦਾ ਨਾਮ ਦੱਸੋ।
ਪਾਸਟਰ ਭਗਵਾਨ ਭਗਵਾਨ ਪਾਸਟਰ ਭਗਵਾਨ ਸਿੰਘ ਜੀ।
ਭਗਵਾਨ ਸਿੰਘ।
ਹਾਂਜੀ।
ਹਾਂਜੀ।
ਤੇ ਨਹੀਂ, ਕਿਸ ਗੱਲ ਨੂੰ ਲੈ ਕੇ ਅਟੈਕ ਹੋਇਆ ਸੀਗਾ ਇਹਦਾ ਬਾਰੇ ਜਾਣ?
ਦਰਅਸਲ ਇਹਨਾਂ ਨੇ ਸੰਤ ਫੈਰ ਜੀ ਨੇ ਬੁਲਾਇਆ ਸੀਗਾ ਸੇਵਾ ਵਾਸਤੇ, ਕੋਈ ਨਵੀਂ ਜਗ੍ਹਾ ਲਈ ਸੀ।
ਅੱਛਾ ਜੀ, ਅੱਛਾ ਜੀ,
ਸੰਤ ਫੈਰ ਜੀ ਨੇ ਬੁਲਾਇਆ ਸੀ ਕਿ ਕਿ ਤੁਸੀਂ ਸੇਵਾ ਲਈ ਕੋਈ ਬੰਦੇ ਭੇਜੋ, ਤੇ ਉੱਥੇ ਸਾਡੇ ਦੋ ਪਾਸਟਰ ਸੀ ਜੋ ਸੰਤਾਂ ਕੋਲੇ ਆਉਂਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਨੇ ਦੂਜਾ ਉਹਨਾਂ ਦਾ ਸੁਖ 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 ਸੁਖਦੇਵ ਸਿੰਘ ਆ, ਉਹਨਾਂ ਨੇ ਨਾ ਕਰਤੀ ਸੀ ਤੇ ਇਹ ਚਲੇ ਆਏ ਸੀ। ਇਹਨਾਂ ਨੇ ਆਪਦੇ ਨਾਲ ਦੋ ਪਾਸਟਰਾਂ ਨੂੰ ਕਹਿਣਾ ਕਿਹਾ ਸੀ, ਇੱਕ ਡੱਬ ਵਾਲੀ ਵਾਲੇ ਨੇ ਵੀ ਨਾ ਕਰਤੀ ਸੀ ਤੇ ਉਹ ਉਹ ਕਹਿੰਦੇ ਮੈਂ ਨਹੀਂ ਜਾਂਦਾ।
ਅੱਛਾ ਜੀ,
ਇਹਨਾਂ ਨੇ ਉਸ ਦਿਨ ਇਕੱਲੇ ਚਲੇ ਗਏ। ਇਹਨਾਂ ਨੇ ਦੋ ਬਜ਼ੁਰਗ ਲੈ ਕੇ ਗਏ ਸੀ ਆਪਦੇ ਨਾਲ, ਇੱਕ ਪਿੰਡ ਚੰਨੂ ਤੋਂ ਸੀ, ਇੱਕ ਪਿੰਡ ਕੱਖਾਂ ਵਾਲੀ ਤੋਂ।
ਠੀਕ ਹੈ ਜੀ।
ਤੇ ਜਦੋਂ ਇਹ ਗਏ, ਸ਼ਾਮ ਪੈ ਗਈ ਸੀ। ਜਦੋਂ ਸ਼ਾਮ ਪੈ ਗਈ, ਇਸ ਤਰ੍ਹਾਂ ਛੋਟੀਆਂ ਕੰਧਾਂ ਨੇ, ਛੋਟੀਆਂ ਕੋਈ ਕੰਧਾਂ, ਨਵੀਆਂ ਨਵੀਂ ਜਗ੍ਹਾ ਲਈ ਤੇ ਹਜੇ ਕੰਧ ਖੜੀ ਹੋਈ ਹੈ। ਤੇ ਉਹ ਜਗ੍ਹਾ 'ਤੇ ਉਹ ਆ ਕੇ, ਠੰਡ ਦਾ ਮੌਸਮ ਸੀਗਾ, ਪਿਛਲੇ ਇੱਕ ਮਹੀਨੇ ਪਿੱਛੇ ਦੀ ਗੱਲ ਹੈ ਜੀ, ਤੇ ਉਹ ਆ ਕੇ ਅੱਗ ਸੇਕਣ ਲੱਗ ਗਏ ਸੀ। ਪਿੱਛੋਂ ਦੀ ਆ ਕੇ ਬੰਦਿਆਂ ਨੇ, ਕੋਈ ਪੈਂਤੀ ਬੰਦੇ ਆ, ਚਾਲੀ ਨੇ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ। ਅਦਰਵਾਈਜ਼ ਪੈਂਤੀ ਪਾਸਟਰ ਅੰਦਰ ਵੀ ਸੀ, ਇਕੱਲੇ ਸਾਡੇ ਪਾਸਟਰ ਦੇ ਹੀ ਸੱਟਾਂ ਕਿਉਂ ਵੱਜੀਆਂ, ਸਾਡਾ ਇਹ ਸਵਾਲ ਸੀਗਾ। ਤੇ ਉਹਨਾਂ ਨੇ ਜਦੋਂ ਸੱਟਾਂ ਵੱਜਣ ਤੋਂ ਬਾਅਦ ਇਹਨਾਂ ਨੇ ਦੇਖਭਾਲ ਕੀਤੀ ਹੈ, ਕਿ ਨਹੀਂ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਸੀ। ਇਹ ਰੋਮਾਣਾ ਹਸਪਤਾਲ ਦੇ ਵਿੱਚ ਰਹੇ ਆ। ਰੋਮਾਣਾ ਹਸਪਤਾਲ ਵਿੱਚ ਇਹ ਜਦੋਂ ਟ੍ਰੀਟਮੈਂਟ ਕੀਤਾ, ਉੱਥੇ ਵੀ ਇਹਨਾਂ ਹਾਂ ਉੱਥੇ ਕੋਈ ਵੀ ਅਟੈਕ ਬਾਰੇ ਜਾਂ ਕੋਈ ਨਿਊਜ਼ ਪੇਪਰ ਬਾਰੇ ਇੱਕ ਮਹੀਨਾ ਕੋਈ ਨਿਊਜ਼ ਪੇਪਰ ਬਾਰੇ, ਚੈਨਲ ਬਾਰੇ ਕਿਸੇ ਨੇ ਨਹੀਂ ਦਿਖਾਇਆ ਕਿ
ਸਰਕਾਰ ਦਾ ਕੋਈ ਬਿਆਨ ਨਹੀਂ ਆਇਆ ਉਸ ਅਟੈਕ ਨੂੰ ਲੈ ਕੇ, ਕੋਈ ਵੀ ਸਰਕਾਰ ਦਾ। ਹਾਂ,
ਅੱਛਾ ਜੀ।
ਕਿਸ ਕਾਰ ਕਿਸ ਕਾਰਨ ਅਟੈਕ ਹੋਇਆ ਉੱਥੇ।
ਮੌਕੇ ਤੇ ਕੋਈ ਵੀਡੀਓ ਹੈਗੀ?
ਮੌਕੇ ਤੇ ਕੋਈ ਵੀਡੀਓ ਨਹੀਂ ਬਣਾਈ, ਬਸ ਸੱਟਾਂ ਦੀ ਵੀਡੀਓ ਨੇ, ਸਾਡੇ ਪਾਸਟਰ ਦੇ ਸੱਟਾਂ ਦੀ ਵੀਡੀਓ ਨੇ ਬਸ ਸਿਰਫ।
ਵੀਡੀਓ ਹਸਪੀਟਲ ਦੀ ਵੀਡੀਓ ਹੈਗੀ ਹੈ।
ਉੱਥੇ ਕਿਸੇ ਨੇ ਕੋਈ ਗੱਲ ਹੀ ਨਹੀਂ, ਦਬਾ ਦਬਾ ਕੇ ਰੱਖਿਆ ਸਕਾਂ ਦੇ। ਇੱਥੇ ਵੀ ਆਉਂਦੇ ਦਬਾ ਕੇ ਰੱਖਿਆ ਕਿ ਜੇ ਨਹੀਂ ਹੁੰਦਾ ਕਿ ਮੰਨ ਕੇ ਚਲੋ ਟ੍ਰੀਟਮੈਂਟ ਕਰਾਉਣਾ ਜਾਂ ਕੋਈ ਇਲਾਜ ਕਰਾਉਣਾ, ਸਾਨੂੰ ਪਤਾ ਹੁੰਦਾ ਤੇ ਅਸੀਂ ਸੰਤਾਂ ਨੇ ਐਂ ਕਹਿ ਰਿਹਾ ਕਿ ਅਸੀਂ ਇਲਾਜ ਕਰਾਈ ਜਾਂਦੇ ਹਾਂ।
ਅੱਛਾ ਜੀ।
ਸਾਨੂੰ ਕੋਈ ਕਹਿੰਦਾ ਚਾਰ ਲੱਖ ਰੁਪਈਆ ਲਾਤਾ, ਕੋਈ ਕਹਿੰਦਾ ਸੱਤ ਲੱਖ ਰੁਪਈਆ। ਜਦੋਂ ਇੱਥੇ ਆ ਕੇ ਮੈਂ ਖੁਦ ਕੰਡੀਸ਼ਨ ਦੇਖੀ, ਮੈਂ ਇੱਕ ਬਿੱਲ ਪਿੱਛੇ ਚਾਰ ਦਿਨ ਪਹਿਲਾਂ ਮੈਂ ਇੱਥੇ ਆ ਕੇ ਗਿਆ ਸੀ ਐਮ ਸੀ ਲੁਧਿਆਣੇ ਦੇ ਵਿੱਚ, ਤੇ ਇਹਨਾਂ ਦਾ ਕੋਈ ਬੰਦਾ ਨਹੀਂ ਸੀ ਉੱਥੇ, ਅਦਰਵਾਈਜ਼ ਕੋਈ ਪੁੱਛ ਨਹੀਂ।
ਅੱਛਾ ਜੀ।
ਪੱਚੀ ਸੌ ਛੱਬੀ ਸੌ ਉਹਦੇ ਅੰਡਰ ਅੰਡਰ ਪਾਸਟਰ ਨੇ,
ਵੀਰੇ, ਵੀਡੀਓ ਬੰਦ ਕਰੋ ਤੁਸੀਂ ਵੀਰੇ।
ਅੰਡਰ ਪਾਸਟਰ ਨੇ, ਫਿਰ ਵੀ ਉਹ ਦੇਖਭਾਲ ਨਹੀਂ ਕੀਤੀ ਇਹਨਾਂ ਦੀ।
ਤੇ ਵੀਰੇ, ਅ, ਇਹਨਾਂ ਨੂੰ ਇੱਕ ਮਹੀਨੇ ਪਹਿਲਾਂ ਇਹਨਾਂ ਤੇ ਅਟੈਕ ਹੋਇਆ ਸੀਗਾ ਤੇ ਅ, ਲੁਧਿਆਣੇ ਹਸਪੀਟਲ ਇਹਨਾਂ ਨੂੰ ਕਦੋਂ ਲੈ ਕੇ ਆਇਆ ਗਿਆ?
ਹਾਂਜੀ,
ਦੋ ਤਿੰਨ ਦਿਨ ਹੀ
ਦੋ ਤਿੰਨ ਦਿਨ ਹੀ ਹੋ ਗਏ।
ਅੱਛਾ ਜੀ। ਕੀ ਇਹਨਾਂ ਨੂੰ ਕੀ ਪ੍ਰੋਬਲਮ ਆਈ ਸੀ? ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ?
ਸਿਰ 'ਚ ਸਿਰ ਤੇ ਸੀ।
ਇਹਨਾਂ ਸਿਰ ਤੇ ਸਿਰ ਤੇ ਸੱਟ ਵੱਜੀ ਹੈ, ਗੁੱਜੀ ਸੱਟ ਮਾਰੀ ਹੋਈ ਹੈ।
ਅੱਛਾ ਜੀ। ਤੇ ਕੀ ਹਥਿਆਰਾਂ ਨਾਲ, ਕਿਹੜੇ ਹਥਿਆਰਾਂ ਨਾਲ ਮਾਰਿਆ ਗਿਆ?
ਹਾਂਜੀ,
ਹਥਿਆਰ ਹੁਣ ਅਸੀਂ ਕੋਲੇ ਕੋਲੇ ਸੀਗੇ, ਹਥਿਆਰ ਤਾਂ ਕਈ ਤਰ੍ਹਾਂ ਦੇ, ਤਲਵਾਰਾਂ ਹੋ ਸਕਦੀਆਂ, ਰਾੜ ਮਾਰ ਸਕਦੇ ਆ, ਕਿਸ ਤਰ੍ਹਾਂ ਦੇ ਹੋਣੇ ਆ, ਕਿਹੜਾ ਤਰ੍ਹਾਂ ਦੇ ਪ੍ਰਕਾਰ ਦੇ ਬੰਦੇ ਹੋਣੇ ਆ, ਕਿਸੇ ਨੇ ਨਸ਼ੀਲ ਕਿਹੜੇ ਨਸ਼ੀਲੀ ਪਦਾਰਥ ਕਰਕੇ
ਅੱਛਾ ਜੀ।
ਤਿੰਨ ਚਾਰ ਉਹਨਾਂ ਚੋਂ ਹੈਗੇ ਵੀ ਹੈ।
ਜਾਨਵਰ ਵਾਂਗੂ ਮਾਰਿਆ, ਜਮਾਂ ਅੱਧੋ ਪਾਰ ਕਰਤੀ।
ਤੇ ਉਹਨਾਂ ਨੂੰ ਕਿਸੇ ਨੂੰ ਜਾਣਦੇ ਹੋ ਜਿਨ੍ਹਾਂ ਨੇ ਅਟੈਕ ਕੀਤਾ ਸੀ ਤੁਸੀਂ?
ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਜਾਣਦੇ, ਅਸੀਂ ਉਹ ਪਾਸਟਰ ਹੀ ਜਾਣਦੇ ਆ, ਅਦਰਵਾਈਜ਼ ਇਹ ਜਾਣਦੇ ਆ।
ਉਹ ਪਾਸਟਰ ਜੀ ਜਾਣਦੇ ਆ ਜਿਹੜੇ ਦੂਜੇ ਨੇ।
ਸਾਡੇ ਤੋਂ ਘੱਟੋ ਘੱਟ ਦੋ ਸੌ ਕਿਲੋਮੀਟਰ ਤਾਂ ਪਿੰਡ ਤੋਂ ਅਸੀਂ ਰਹਿਣ ਵਾਲੇ, ਸਾਨੂੰ ਕੀ ਪਤਾ। ਅਸੀਂ ਤਾਂ ਅਸੀਂ ਤਾਂ ਉਹਨਾਂ ਦੇ ਖੁਦ ਸੇਵਕ ਹਾਂ, ਅਸੀਂ ਆਪਦੇ ਦਾਸ ਦੇ, ਸਾਡੇ ਉਹ ਦਾਸ ਸੀਗੇ, ਅਸੀਂ ਉਹਨਾਂ ਦੇ ਚੇਲੇ ਆ, ਜਿਹਦੇ ਕਰਕੇ ਆਹ ਘਟਨਾ ਹੋਣ ਤੋਂ ਬਾਅਦ ਸਾਨੂੰ
ਜੀ। ਠੀਕ ਹੈ ਜੀ।
ਕੋਈ ਬੰ ਕੋਈ ਬੰਦੇ ਅਰੈਸਟ ਵੀ ਕੀਤੇ ਆ?
ਬਹੁਤ ਦੁੱਖ ਹੈ। ਇਸ
ਤਿੰਨ ਬੰਦੇ ਕਹਿ ਰਹੇ ਆ, ਤਿੰਨ ਕਿ
ਰੈਸਟ ਇਹਨਾਂ ਦੇ ਕਹਿ ਰਹੇ ਆ ਤਿੰਨ ਕਿਤੇ, ਚਾਰ ਕਿਤੇ, ਸਾਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਗੀ।
ਤੇ ਪਾਸਟਰ ਜੀ ਕਹਿ ਰਹੇ ਆ ਨਾ ਜੀ।
ਪਾਸਟਰ ਜੀ ਕਹਿ ਰਹੇ ਇਹਨਾਂ ਦੇ।
ਅੱਛਾ ਜੀ। ਅਹ, ਕੀ ਉਹਨਾਂ ਦਾ ਕੋਈ ਅਹ, ਕੋਈ ਜਿਹੜਾ ਐਫ ਆਈ ਆਰ ਵਗੈਰਾ ਆਈ ਹੈ, ਜਿਹੜੇ ਬੰਦੇ ਅਰੈਸਟ ਕੀਤੇ ਆ?
ਅਸੀਂ ਐਫ ਆਈ ਆਰ ਕੋਈ ਨਹੀਂ ਦੱਸੀ, ਅਸੀਂ ਅਖਬਾਰਾਂ ਦੇ ਵਿੱਚ ਵੀਡੀਓ ਨਹੀਂ ਪਾਈ, ਕੋਈ ਨਿਊਜ਼ ਚੈਨਲ 'ਚ ਨਹੀਂ ਦੇਖਿਆ ਸੀ।
ਸਾਡੇ ਕੋਲ ਕੁਝ ਕੁਝ ਨਹੀਂ ਦੇਖਿਆ ਸੀ।
ਹਾਂਜੀ,
ਅੱਛਾ ਜੀ।
ਮੈਂ ਕਹਿੰਨੀ ਆ ਕਿ ਚਲੋ
ਕਹਿਣ ਦਾ ਮਤਲਬ ਇਹ ਜਿਹੜੀ ਗੱਲ ਨੂੰ ਦਬਾਇਆ ਜਾ ਰਿਹਾ।
ਗੱਲ ਨੂੰ ਦਬਾਇਆ ਜਾ ਰਿਹਾ।
ਦਬਾਇਆ ਜਾ ਰਿਹਾ ਬਸ।
ਕੀ ਲੱਗਦਾ ਹੈ ਕਿਸ ਦੀ ਸ਼ਹਿ ਨਾਲ ਹੋ ਰਿਹਾ ਸਾਰਾ?
ਅਸੀਂ ਚਾਹੁੰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਸੰਤ ਜੇ ਇਹਨੇ ਸੰਤ ਹੈਗੇ ਆ, ਸੰਤ ਦਾਸ ਨੇ, ਅਸੀਂ ਚਾਹੁੰਦੇ ਹਾਂ ਇਹਨਾਂ ਦੇ ਪਾਸਟਰ ਸਾਡੇ ਮੰਨ ਲਓ ਦੀਦੀ ਦੇ ਔਰ ਇਹਨਾਂ ਦੇ ਬੱਚੇ ਛੋਟੇ ਛੋਟੇ ਨੇ, ਉਹਨਾਂ ਦੀ ਹੈਲਪ ਕੀਤੀ ਜੇ।
ਹਾਂਜੀ।
ਅਸੀਂ ਪਰਮੇਸ਼ਵਰ ਦੇ, ਯਹੋਵਾ ਪਰਮੇਸ਼ਵਰ ਨੂੰ ਮੰਨਣ ਵਾਲੇ ਆ, ਇਹ ਨਹੀਂ ਅਸੀਂ ਕੋਈ ਲੜਨ ਆਏ ਸੀ। ਸਾਡੇ ਨਾਲ ਕੋਈ ਉਹਨਾਂ ਦਾ ਸੰਤ ਤਾਂ ਇੱਥੇ ਆਉਣਾ ਚਾਹੀਦਾ ਸੀ, ਪਰ ਹਾਂ ਉਹਨਾਂ ਨੇ ਸੇਵਕ ਭੇਜਤੇ, ਪਰ ਕੋਈ ਇਸ ਵਜ੍ਹਾ ਨਾਲ ਗੱਲ ਤਾਂ ਕਰਨੀ ਚਾਹੀਦੀ, ਬੈਠ ਕੇ ਪਾਸੇ ਸੁਲਝਾਇਆ ਤਾਂ ਜਾ ਸਕਦਾ।
ਜੀ।
ਉਹਨਾਂ ਚ ਇੰਨੇ ਐਟੀਟਿਊਡ ਹੈ ਕਿ
ਕੀ ਹੁਣ?
ਹਾਂ, ਇੱਕ ਤਰ੍ਹਾਂ ਦੀ ਧਮਕੀ ਦੇ ਰਹੇ ਆ।
ਅੰਦਰ ਬੰਦਾ ਮਰਿਆ ਪਿਆ ਤੇ ਉਹ ਆਪਣਾ ਐਟੀਟਿਊਡ ਦਿਖਾ ਰਹੇ ਆ, ਉਹ ਧਮਕੀਆਂ ਮਾਰ ਰਿਹਾ ਹੈ।
ਹਾਂਜੀ। ਕੌਣ ਕੌਣ ਧਮਕੀ ਦੇ ਰਿਹਾ ਜੀ?
ਮਤਲਬ ਇਹੀ ਜਿਹੜੇ ਉੱਥੇ ਸਾਡੇ ਉਸ ਚਰਚ ਦੇ ਹੈਗੇ ਨੇ ਪਾਸਟਰ ਆਏ ਹੋਏ ਨੇ, ਸੇਵਾਦਾਰ ਆਏ ਹੋਏ ਨੇ, ਮਤਲਬ ਉਹ ਆਪਣੇ ਐਟੀਟਿਊਡ, ਸਰਕਾਰ ਸਾਡੇ ਨਾਲ, ਜੇ ਸਰਕਾਰ ਤੁਹਾਡੇ ਨਾਲ ਹੈ ਤਾਂ ਕਿੱਥੇ ਹੈ
ਅੱਛਾ ਜੀ। ਹਾਂਜੀ।
ਸੰਤ ਮਾਹੀ ਤੇ ਸੰਤ ਪ੍ਰਗਟ ਸਿੰਘ ਜੀ।
ਇਸ ਇਸ ਟਾਈਮ? ਕਿੱਥੇ ਹੈ ਕੋਈ? ਕਿਉਂ ਨਹੀਂ ਕੋਈ ਖੜਾ?
ਐਸਐਸਓ ਸਰ ਦੇ
ਮੈਂ ਜੀ ਤੁਹਾਡਾ
ਮੇਰਾ ਨਾਮ ਏਸੀ ਦਇਚੰਦ ਹੈ ਜੀ।
ਸਰ, ਕੀ ਮਾਮਲਾ ਜਿਹੜਾ ਇਹ ਪਾਸਟਰ ਜੀ ਦੇ ਜਿਹੜਾ ਜਲੰਧਰ ਦੇ ਵਿੱਚ ਹਮਲਾ ਹੋਇਆ ਸੀ ਤੇ?
ਇਹ ਇਹ ਵੀਰੇ ਜੀ, ਪਹਿਲਾ ਮਾਮਲਾ ਜਿਹੜਾ ਇਹਨਾਂ ਦਾ ਕੋਈ ਰੰਜਿਸ਼ ਕਾਰਨ ਇਹਨਾਂ ਤੇ ਹਮਲਾ ਹੋਇਆ ਸੀਗਾ ਪਿਛਲੇ ਮਹੀਨੇ ਚੌਵੀ ਤਰੀਕ ਨੂੰ, ਉਹ ਪਰਚਾ ਦਰਜ ਸੀਗਾ ਤਿੰਨ ਸੌ ਸੱਤ 'ਚ, ਜਿਹੜੇ ਦੋਸ਼ੀ ਗ੍ਰਿਫਤਾਰ ਆ।
ਜੀ। ਅੱਛਾ ਜੀ।
ਇਹ ਹੁਣ ਇਹਨਾਂ ਦੇ ਚਾਰ ਦੋਸ਼ੀ ਗ੍ਰਿਫਤਾਰ ਆ।
ਕਿੰਨੇ ਬ- ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ? ਚਾਰ ਦੋਸ਼ੀ, ਲੇਕਿਨ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਜਾ ਰਹੇ ਵੀ ਸਾਨੂੰ ਕਿਸੇ ਵੀ ਦੋਸ਼ੀ ਬਾਰੇ ਨਹੀਂ ਦੱਸਿਆ ਵੀ ਕੋਈ ਅਰੈਸਟ ਕੀਤਾ ਤੇ ਨਾ ਹੀ ਕੋਈ ਅਹ, ਜਿਹੜਾ।
ਹਾਂਜੀ। ਨਹੀਂ, ਸਾਡੇ ਰਿਕਾਰਡ 'ਤੇ ਜਾ ਕੇ ਦੇਖ ਲੈਣ, ਅਸੀਂ ਤਾਂ ਸਾਰਿਆਂ ਨੂੰ ਦੱਸ ਰਹੇ ਹਾਂ ਵੀ ਜਿਹੜੇ ਗ੍ਰਿਫਤਾਰ ਆ।
ਅੱਛਾ ਜੀ। ਤੇ ਸਰ, ਅੱਜ ਜਿਹੜੀ ਡੈਥ ਹੋ ਗਈ ਉਹਨਾਂ ਦੇ ਪਾਸਟਰ ਜੀ ਦੀ?
ਇਹ ਸੀਐਮਸੀ ਦਾਖਲ ਸੀਗੇ, ਇੱਥੇ ਇਲਾਜ ਦੌਰਾਨ ਇਹਨਾਂ ਦੀ ਜਿਹੜੀ ਮੌਤ ਹੋ ਗਈ ਸੀਗੀ। ਅੱਜ ਇਹਨਾਂ ਦਾ ਪੋਸਟਮਾਰਟਮ ਜਿਹੜਾ ਕਰਾ ਕੇ ਤਾਂ ਲਾਸ਼ ਜਿਹੜੀ ਹਵਾਲੇ ਵਾਰਸਾਂ ਕਰ ਦਿੱਤੀ ਹੈ।
ਅੱਛਾ ਜੀ। ਅੱਛਾ ਜੀ।
ਬਾਕੀ ਜਿਹੜੀ ਅਗਲੀ ਕਾਰਵਾਈ ਹੈ, ਤਫਤੀਸ਼ ਜਿਹੜੀ ਅਮਲ ਚ ਲਿਆਵਾਂਗੇ।
ਤੇ ਸਰ, ਕੀ ਕਾਰਵਾਈ ਕੀਤੀ ਗਈ ਜਿਹੜੇ ਮੁਜਰਮ ਅਹ,
ਤਿੰਨ ਸੌ ਦੋ ਦਾ ਵਾਧਾ ਕਰਤਾ ਜੀ, ਤਿੰਨ ਸੌ ਦੋ ਚ ਹੁਣ ਆ ਗਏ ਉਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।